Mata Gujri College ਦਾ ਅਫੀਸ਼ੀਅਲ YouTube channel ਦੇਖ ਰਹੇ ਤਮਾਮ ਹੀ ਦਰਸ਼ਕਾਂ ਦਾ ਮੈਂ ਸ਼ਿਵਮ ਭਾਟੀਆ ਸਵਾਗਤ ਕਰਦਾ ਹਾਂ। ਅੱਜ ਅਸੀਂ ਪਹੁੰਚੇ ਹਾਂ ਮਾਤਾ ਗੁਜਰੀ ਕਾਲਜ ਦੇ ਬਹੁਤ ਹੀ ਸੁੰਦਰ ਵਿਹੜੇ ਦੇ ਵਿੱਚ, ਜਿੱਥੇ ਕਿ ਐਨਐਸਐਸ ਯੂਨਿਟ ਵੱਲੋਂ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਇਸ ਕੈਂਪ ਵਿੱਚ ਸਾਰੇ ਹੀ ਵਿਦਿਆਰਥੀ ਵੱਧ ਚੜ੍ਹ ਕੇ ਆਪਣਾ ਸਹਿਯੋਗ ਦਿਖਾ ਰਹੇ ਹਨ। ਆਓ ਗੱਲਬਾਤ ਕਰਦੇ ਹਾਂ ਇਹਨਾਂ ਵਿਦਿਆਰਥੀਆਂ ਦੇ ਨਾਲ ਤੇ ਜਾਣਦੇ ਹਾਂ ਉਹਨਾਂ ਦੇ ਵਿਚਾਰ ਇਸ ਖੂਨਦਾਨ ਕੈਂਪ ਦੇ ਪ੍ਰਤੀ। ਸੋ ਸਾਡੇ ਨਾਲ ਜੁੜ ਚੁੱਕੇ ਨੇ ਜੀ ਇੱਕ ਵਿਦਿਆਰਥੀ, ਆਓ ਜਾਣਦੇ ਹਾਂ ਇਹਨਾਂ ਦੇ ਵਿਚਾਰ ਕਿ ਕਿਸ ਤਰ੍ਹਾਂ ਦਾ ਰਿਹਾ ਇਹਨਾਂ ਦਾ ਬਲੱਡ ਡੋਨੇਸ਼ਨ ਕੈਂਪ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਜੀ ਤੁਹਾਡਾ?
ਕਿਰਨਦੀਪ ਕੌਰ।
ਕਿਰਨਦੀਪ ਕੌਰ ਜੀ। ਸੋ ਕਿਵੇਂ ਦਾ ਲੱਗਿਆ ਤੁਹਾਨੂੰ ਬਲੱਡ ਡੋਨੇਟ ਕਰਕੇ?
ਵਧੀਆ ਵੀ ਲੱਗਿਆ, ਬਟ ਜਦੋਂ ਪਹਿਲੀ ਪਹਿਲੀ ਵਾਰ ਨੀ ਨੀਡਲ ਚੁੱਭਦੀ ਆ ਨਾ, ਤਾਂ ਬਹੁਤ ਜ਼ਿਆਦਾ ਦਰਦ ਵੀ ਹੋਇਆ, ਬਟ ਕੋਈ ਵੀ ਦਿੱਕਤ ਨਹੀਂ ਹੋਈ ਮੈਨੂੰ ਕਿਸੇ ਵੀ ਤਰੀਕੇ ਦੀ। ਹੋਪ ਸੋ ਵੀ ਮੈਂ ਹੁਣ ਤੱਕ ਵੀ ਬਿਲਕੁਲ ਸਹੀ ਹਾਂ, ਮੈਨੂੰ ਕੋਈ ਚੱਕਰ ਨਹੀਂ ਆ ਰਿਹਾ, ਮੈਂ ਬਿਲਕੁਲ ਸਹੀ ਹਾਂ।
ਸੋ ਬਹੁਤ ਵਧੀਆ ਲੱਗਿਆ ਜੀ, ਤੁਸੀਂ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਇੰਨਾ ਵੱਧ ਚੜ੍ਹ ਕੇ ਤੁਸੀਂ ਆਪਣਾ ਸਹਿਯੋਗ ਕੀਤਾ। ਤੇ ਕੀ ਤੁਸੀਂ ਪਹਿਲੀ ਵਾਰੀ ਬਲੱਡ ਡੋਨੇਟ ਕੀਤਾ ਸੀਗਾ?
ਹਾਂਜੀ, ਪਹਿਲੀ ਵਾਰ ਬਲੱਡ ਡੋਨੇਟ ਕੀਤਾ। ਮੇਰੀ ਫਰੈਂਡ ਨੇ ਸੁਜੈਸ਼ਨ ਕੀਤੀ ਸੀ, ਮੈਨੂੰ ਕਹਿ ਤਾ ਵੀ ਹਾਂ, ਆਪਾਂ ਦੋਨੋਂ ਚੱਲਦੇ ਹਾਂ। ਹਾਂਜੀ।
ਸੋ ਬਹੁਤ ਵਧੀਆ ਉਪਰਾਲਾ ਜੀ ਤੁਹਾਡਾ, ਤੁਸੀਂ ਪਹਿਲੀ ਵਾਰੀ ਬਲੱਡ ਡੋਨੇਟ ਕਰ ਰਹੇ ਹੋ ਤੇ ਇਹੀ ਤੁਹਾਡਾ ਖੂਨ ਕਿਸੇ ਵੀ ਮਦਦਗਾਰ ਦੇ ਕੰਮ ਆ ਜਾਊਗਾ। ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਧੰਨਵਾਦ ਜੀ।
Thank you ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਜੀ ਤੁਹਾਡਾ?
ਨਵਸਿਦਕ ਸਿੰਘ।
ਨਵਸਿਦਕ ਸਿੰਘ ਜੀ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਕਾਲਜ ਦੇ ਵਿੱਚ ਅੱਜ ਖੂਨਦਾਨ ਕੈਂਪ ਲਗ ਆਯੋਜਿਤ ਕੀਤਾ ਗਿਆ, ਤੇ ਕੀ ਵਿਚਾਰ ਨੇ ਜੀ ਤੁਹਾਡੇ ਤੇ ਕੀ ਬਈ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਕੈਂਪ ਇਹ?
ਦੇਖੋ, ਸਭ ਤੋਂ ਬੈਸਟ ਚੀਜ਼ ਆ ਡੋਨੇਸ਼ਨ ਕਰਨਾ, ਅਤੇ I think ਬੰਦੇ ਵਾਸਤੇ ਵੀ ਗੁੱਡ ਹੁੰਦਾ, ਜਿਵੇਂ ਹੈਲਥ ਉਹਦੀ ਵਧੀਆ ਰਹਿੰਦੀ ਹੈ। ਦੂਜੀ ਥਿੰਗ ਕਿ ਸਭ ਤੋਂ ਬੈਸਟ ਇਹਦਾ ਇਫੈਕਟ ਇਹ ਹੁੰਦਾ ਬੋਡੀ 'ਤੇ ਕਿ ਹਾਰਟ ਅਟੈਕ ਨਹੀਂ ਆਉਂਦਾ ਬੰਦੇ ਨੂੰ। ਦੂਜੀ ਗੱਲ, ਬ ਬਲੱਡ ਸਰਕੂਲੇਸ਼ਨ ਵਧੀਆ ਰਹਿੰਦੀ ਹੈ। So this is the best and ਮੇਰੇ ਹਿਸਾਬ ਨਾਲ ਸਾਰਿਆਂ ਨੂੰ ਕਰਨਾ ਚਾਹੀਦਾ ਬਾਈ।
ਤੇ ਵੀਰੇ, ਤੁਸੀਂ ਕੀਤਾ ਇਸ ਵਾਰ ਬਲੱਡ ਡੋਨੇਟ?
ਮੈਂ ਬਈ ਤਿੰਨ ਚਾਰ ਵਾਰੀ ਕਰ ਚੁੱਕਾ ਅਤੇ ਕਾਲਜ 'ਚ ਮੇਰਾ ਸੈਕਿੰਡ ਟਾਈਮ ਆ।
ਹਾਂਜੀ, ਸੈਕਿੰਡ ਟਾਈਮ ਹੈ। ਕਿਸ ਤਰ੍ਹਾਂ ਲੱਗ ਰਿਹਾ ਵੀਰੇ ਤੁਹਾਨੂੰ ਬਲੱਡ ਡੋਨੇਟ ਕਰਕੇ?
ਵਧੀਆ ਬਾਈ, ਫਰੈਸ਼ ਫੀਲ ਹੁੰਦਾ ਓਬਵੀਅਸਲੀ।
ਓਕੇ, ਸੋ ਬਹੁਤ ਚੰਗਾ ਲੱਗਦਾ ਜੀ ਜਦੋਂ ਤੁਹਾਡੇ ਵਰਗੇ ਨੌਜਵਾਨ ਆਪੇ ਵੱਧ ਚੜ੍ਹ ਕੇ ਇਹੋ ਜਿਹੇ ਚੰਗੇ ਕੰਮਾਂ ਦੇ ਵਿੱਚ ਸਹਿਯੋਗ ਕਰਦੇ ਨੇ ਅਤੇ ਪੂਰੇ ਮਨੋਂ ਦੀ ਆਪਣੇ ਐਸੇ ਬਲੱਡ ਡੋਨੇਟ ਕਰਦੇ ਨੇ ਅਤੇ ਲੋਕਾਂ ਦੀ ਸਹਾਇਤਾ ਕਰਦੇ ਨੇ, ਅਤੇ ਬਹੁਤ ਵਧੀਆ ਲੱਗਦਾ ਤੁਹਾਡੇ ਵਰਗੇ ਲੋਕਾਂ ਨਾਲ ਮਿਲ ਕੇ।
ਬਿਲਕੁਲ।
ਧੰਨਵਾਦ ਜੀ, ਤੁਸੀਂ ਸਾਡੇ ਨਾਲ ਜੁੜੇ ਅਤੇ ਆਪਣੇ ਵਿਚਾਰ ਸਾਂਝੇ ਕੀਤੇ ਜੀ।
Thank you by. Thank Thank you ਜੀ ਬਹੁਤ ਬਹੁਤ।
ਸਾਡੇ ਨਾਲ ਜੁੜ ਚੁੱਕੇ ਨੇ ਜੀ ਕੁਛ ਹੋਰ ਵਿਦਿਆਰਥੀ, ਆਓ ਗੱਲਬਾਤ ਕਰਦੇ ਹਾਂ ਇਹਨਾਂ ਨਾਲ ਅਤੇ ਜਾਣਦੇ ਹਾਂ ਇਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅਤੇ ਜਿਵੇਂ ਕਿ ਤੁਹਾਨੂੰ ਪਤਾ ਵੀ ਸਾਡੇ ਕਾਲਜ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਸੀਗਾ ਅੱਜ, ਅਤੇ ਤੁਸੀਂ ਵੀ ਬਲੱਡ ਡੋਨੇਟ ਕੀਤਾ ਹੈ।
ਹਾਂਜੀ ਹਾਂਜੀ।
ਹਾਂਜੀ।
ਕਿਸ ਤਰ੍ਹਾਂ ਦਾ ਰਿਹਾ ਤੁਹਾਡਾ ਐਕਸਪੀਰੀਅੰਸ ਅੱਜ ਬਲੱਡ ਡੋਨੇਟ ਕਰਕੇ?
ਐਕਸਪੀਰੀਅੰਸ ਵਧੀਆ ਸੀਗਾ। ਆਪਾਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਕੁਛ ਟਾਈਮ ਬਾਅਦ, ਅਤੇ ਜਿਹੜੇ ਲੋੜੀਂਦੇ ਜਿਹੜੇ ਜਿਹਨਾਂ ਨੂੰ ਬਲੱਡ ਦੀ ਲੋੜ ਹੁੰਦੀ ਹੈ, ਆਪਾਂ ਨੂੰ ਉਹਨਾਂ ਨੂੰ ਬਲੱਡ ਦੇਣਾ ਚਾਹੀਦਾ। ਹੁਣ ਆਪਾਂ ਜੇ ਆਪਾਂ ਕਿਸੇ ਵੀ ਹੋਸਪਿਟਲ ਚਲੇ ਜਾਂਦੇ ਹਾਂ ਨਾ, ਉੱਥੇ ਉਹ ਬਲੱਡ ਮੰਗਦੇ ਹੁੰਦੇ ਨੇ ਕਿ ਸਾਨੂੰ ਬਲੱਡ ਦੇ ਦਿਉ, ਐਮਰਜੈਂਸੀ ਕੋਈ ਕੇਸ ਆ ਜਾਂਦਾ ਜਿੱਥੇ ਕਿ ਬਲੱਡ ਜਿਹੜਾ ਚਾਹੀਦਾ ਹੈ ਉਹ ਮਿਲਦਾ ਨਹੀਂ ਗਾ ਨਾ। ਤਾਂ ਜਿਵੇਂ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਗਰੁੱਪ ਵਗੈਰਾ 'ਚ ਵੀ ਆ ਜਾਂਦਾ, ਆਪਾਂ ਨੂੰ ਪਤਾ ਲੱਗਦਾ ਕਿ ਸਾਨੂੰ ਬਲੱਡ ਚਾਹੀਦਾ ਆ, ਤਾਂ ਆਪਾਂ ਨੂੰ ਬਲੱਡ ਦੇਣਾ ਚਾਹੀਦਾ।
ਤੇ ਤੁਹਾਡਾ ਕੀ ਵਿਚਾਰ ਨੇ ਜੀ?
ਮੇਰਾ ਤਾਂ ਐਕਸਪੀਰੀਅੰਸ ਵਧੀਆ ਰਿਹਾ, ਜਿਵੇਂ ਕਿ ਮੈਂ ਫਸਟ ਟਾਈਮ ਬਲੱਡ ਦਿੱਤਾ ਤਾਂ ਮੈਨੂੰ ਪਤਾ ਨਹੀਂ ਸੀ ਕਿ ਮੈਨੂੰ ਐਵੇਂ ਸੀ ਕਿ ਮੈਨੂੰ ਚੱਕਰ ਚੁੱਕਰ ਆ ਜਾਣਗੇ ਜਾਂ ਕੁਛ ਹੋ ਜਾਊਗਾ, ਬਟ ਐਵੇਂ ਚਲੋ ਨਹੀਂ ਹੋਇਆ ਵਧੀਆ, ਪਰ ਮੈਨੂੰ ਵਧੀਆ ਲੱਗਿਆ ਬਲੱਡ ਦੇ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਜੁੜ ਕੇ ਤੇ ਤੁਹਾਡੇ ਵਿਚਾਰ ਜਾਣ ਕੇ। ਬਹੁਤ ਖੁਸ਼ੀ ਹੁੰਦੀ ਹੈ ਤੁਹਾਡੇ ਵਰਗੇ ਨੌਜਵਾਨਾਂ ਨਾਲ ਮਿਲ ਕੇ, ਜਿਹੜੇ ਇਸ ਇੰਨੇ ਚੰਗੇ ਉਪਰਾਲੇ ਦੇ ਵਿੱਚ ਆਪਣਾ ਜੀ ਸੱਦ ਕੇ ਸਾਥ ਦਿੰਦੇ ਨੇ ਤੇ ਇਸ ਉਪਰਾਲੇ ਨੂੰ ਅੱਗੇ ਵਧਾਉਂਦੇ ਨੇ।
ਹਾਂਜੀ।
ਸੋ ਧੰਨਵਾਦ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਸਾਡੇ ਨਾਲ ਜੁੜ ਚੁੱਕੇ ਨੇ ਜੀ ਇੱਕ ਹੋਰ ਵਿਦਿਆਰਥੀ, ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਤੁਸੀਂ ਵੀ ਇੱਧਰ ਬਲੱਡ ਡੋਨੇਟ ਕਰਨ ਆਏ ਸੀਗੇ ਜੀ?
ਨਹੀਂ, ਮੈਂ ਨਾ ਇੱਥੇ ਐਨ ਐਸ ਐਸ ਦਾ ਵਲੰਟੀਅਰ ਹਾਂ। ਮੈਂ ਉਰੇ ਖੂਨਦਾਨ ਦੇਣ 'ਚ ਹੈਲਪ ਕਰਦਾ ਵੀ ਜਿਹੜੇ ਖੂਨਦਾਨ ਕਰਕੇ ਉਹਨਾਂ ਬਾਅਦ 'ਚੋਂ ਰਿਫਰੈਸ਼ਮੈਂਟ ਮਿਲਦੀ ਦਿੰਦੇ ਹਾਂ ਅਤੇ ਬੈਂਡੇਜ ਲਗਾਉਂਦੇ ਹਾਂ ਉਹਨਾਂ ਦੇ ਬਾਹਾਂ 'ਤੇ ਵੀ, ਤਾਂ ਕਰਕੇ ਉਹਨਾਂ ਦਾ ਜਿਹੜਾ ਬਲੱਡ ਆ ਉਹ ਜ਼ਿਆਦਾ ਬਾਹਰ ਨਾ ਆਵੇ।
ਠੀਕ।
ਤਾਂ ਮੈਂ ਕਹਿ ਇਹੀ ਵੀ ਕਹਿਣਾ ਚਾਹੁੰਦਾ ਵੀ ਆਪਾਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਵੀ ਇਹਦੇ ਨਾਲ ਇਹ ਸਾਰਿਆਂ ਨਾਲੋਂ ਬੜਾ ਦਾਨ ਹੈ।
ਤੇ ਵੀਰੇ, ਕੀ ਆਬਜ਼ਰਵ ਕਰ ਰਹੇ ਹੋ ਅੱਜ, ਜਿਵੇਂ ਤੁਸੀਂ ਇਹਦੇ ਵਿੱਚ ਵਲੰਟੀਅਰ ਦਾ ਰੋਲ ਨਿਭਾ ਰਹੇ ਹੋ, ਤੇ ਕੀ ਤੁਹਾਡਾ ਆਬਜ਼ਰਵੇਸ਼ਨ ਹੈ ਸਟੂਡੈਂਟਸ ਪ੍ਰਤੀ, ਕੀ ਇਹ ਉਪਰਾਲਾ ਵਧੀਆ ਚੱਲ ਰਿਹਾ ਇਸ ਇਸ ਹੱਦ ਤੱਕ?
ਹਾਂਜੀ ਹਾਂਜੀ, ਬ ਵਧੀਆ ਚੱਲ ਰਿਹਾ ਉਪਰਾਲਾ। ਬਹੁਤ ਸਟੂਡੈਂਟਸ ਨੇ ਹਾਲੇ ਤੱਕ ਖੂਨਦਾਨ ਕਰਤਾ ਵੀ, ਹਾਲੇ ਹੋਰ ਵੀ ਆ ਰਹੇ ਹਨ ਬਹੁਤ। ਹਾਂਜੀ।
ਬਹੁਤ ਵਧੀਆ ਲੱਗੇ ਤੁਹਾਡੇ ਵਿਚਾਰ ਜਾਣ ਕੇ, ਧੰਨਵਾਦ ਸਾਡੇ ਨਾਲ ਜੁੜਨ ਲਈ।
ਧੰਨਵਾਦ, ਧੰਨਵਾਦ।
ਸਾਡੇ ਨਾਲ ਜੁੜ ਚੁੱਕੇ ਨੇ ਜੀ ਕੈਂਪ ਕੋਆਰਡੀਨੇਟਰ ਡਾਕਟਰ ਸੁਖਵਿੰਦਰ ਸਿੰਘ ਜੀ, ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਇਹਨਾਂ ਦੇ ਵਿਚਾਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਕੈਂਪ ਇੱਧਰ ਆਰਗੇਨਾਈਜ਼ ਕੀਤਾ ਗਿਆ ਸਾਡੇ ਕਾਲਜ ਵਿੱਚ, ਤੇ ਕੀ ਵਿਚਾਰ ਨੇ ਤੁਹਾਡੇ ਇਸ ਪ੍ਰਤੀ?
ਇਹ ਖੂਨਦਾਨ ਕੈਂਪ ਜਿਹੜਾ ਨਾ ਜੀ, ਇਹ ਕਿਸੇ ਵੀ ਬਲੱਡ ਬੈਂਕ ਜਾਂ ਅੱਜ ਕੱਲ੍ਹ ਬਲੱਡ ਸੈਂਟਰ ਕਹਿੰਦੇ ਆ, ਉਹਦੀ ਲਾਈਫ ਲਾਈਨ ਹੈ।
ਹਾਂਜੀ।
ਕੋਈ ਵੀ ਤੁਸੀਂ ਇਹ ਕਿਆਸ ਨਹੀਂ ਕਰ ਸਕਦੇ ਵੀ ਕਿ ਜੇ ਅਸੀਂ ਮਤਲਬ ਬੈਟਰ ਜਿਹੜੀਆਂ ਹੈਲਥ ਸਰਵਿਸਿਜ਼ ਪ੍ਰੋਵਾਈਡ ਕਰਾਉਣੀ ਹੈ, ਉਹਦੇ ਵਿੱਚ ਜਿਹੜਾ ਹਿਊਮਨ ਬਲੱਡ ਹੈ ਉਹ ਇੱਕ ਮੈਡੀਸਨ ਦੇ ਰੂਪ 'ਚ ਵਰਤਿਆ ਜਾ ਰਿਹਾ ਹੈ। ਮਤਲਬ ਜਿਵੇਂ ਜਿਵੇਂ ਮੈਡੀਕਲ ਸਾਇੰਸ ਦੇ ਵਿੱਚ ਤਰੱਕੀ ਹੋ ਰਹੀ ਹੈ, ਤਿਵੇਂ ਤਿਵੇਂ ਅਸੀਂ ਖੂਨ ਦਾ ਵਧੇਰੇ ਤਰਕਸੰਗਤ ਇਸਤੇਮਾਲ ਕਰ ਰਹੇ ਹਾਂ। ਸੋ ਇਸ ਕਰਕੇ ਤੁਸੀਂ ਦੇਖੋਗੇ ਜਿਹੜੇ ਬੈਗ ਹੈ, ਇਹ ਬੈਗ ਸਿੰਪਲ ਨਹੀਂ, ਇਕੱਲੇ ਨਹੀਂ ਆਉਂਦੇ, ਇਹ ਟ੍ਰਿਪਲ ਹੈ ਜਾਂ ਕੁਆਟਰਿਪਲ ਹੈ, ਹੈ ਨਾ। ਉਹਦਾ ਮਕਸਦ ਇਹ ਹੈ ਵੀ ਅਸੀਂ ਇੱਕ ਯੂਨਿਟ ਤੋਂ ਘੱਟੋ ਘੱਟ ਤਿੰਨ ਮਰੀਜ਼ਾਂ ਦਾ ਇਲਾਜ ਕਰਦੇ ਹਾਂ। ਸੋ ਬਲੱਡ ਜਿਹੜਾ ਹੈਗਾ, ਕਿਉਂਕਿ ਇਹਦਾ ਇੱਕੋ ਇੱਕ ਸੋਰਸ ਹੈ, ਮੈਡੀਕਲ ਸਾਇੰਸ ਦੀ ਇੰਨੀ ਤਰੱਕੀ ਹੋਣ ਦੇ ਬਾਵਜੂਦ ਵੀ ਅਜੇ ਤੱਕ ਕੋਈ ਐਸਾ ਦਰਵ, ਕੋਈ ਫਾਰਮੂਲਾ, ਕੋਈ ਐਸਾ ਮਤਲਬ ਕੋਈ ਚੀਜ਼ ਇਜਾਦ ਨਹੀਂ ਕਰ ਸਕੇ ਜਿਹੜੀ ਮਨੁੱਖੀ ਖੂਨ ਨੂੰ ਰਿਪਲੇਸ ਕਰ ਸਕੇ। ਸੋ ਇਹਦਾ ਸੋਰਸ ਜਿਹੜਾ ਹੈਗਾ, ਜਿਹੜਾ ਮਨੁੱਖੀ ਖੂਨ ਹੈ। ਇਹ ਕੈਂਪ ਲਾਉਣ ਦਾ ਮਕਸਦ ਵੀ ਇਹੀ ਹੈ ਵੀ ਅਸੀਂ ਜੇ ਨਹੀਂ ਡੋਨਰ ਤੁਹਾਡੇ ਤੱਕ ਆ ਸਕਦੇ ਬਲੱਡ ਬੈਂਕ ਤੱਕ, ਤਾਂ ਅਸੀਂ ਉਹਨਾਂ ਤੱਕ ਪਹੁੰਚ ਕਰੀਏ, ਕਿਉਂਕਿ ਜਿੰਨੀ ਸਾਡੀ ਡਿਮਾਂਡ ਹੈ ਅਤੇ ਸਪਲਾਈ ਹੈ, ਉਹਦੇ 'ਚ ਹਿਊਜ ਗੈਪ ਹੈ। ਹਰ ਸਾਲ ਹਿੰਦੁਸਤਾਨ ਦੇ ਵਿੱਚ ਇੱਕ ਕਰੋੜ ਚਾਲੀ ਲੱਖ ਦੇ ਕਰੀਬ ਖੂਨ ਦੀ ਯੂਨਿਟ ਦੀ ਲੋੜ ਪੈਂਦੀ। ਯੂਨਿਟ ਮਤਲਬ ਇੱਕ ਬੋਤਲ, ਜਿਹੜੀ ਲੇਮੈਨ ਦੀ ਲੈਂਗੁਏਜ ਉਹਨੂੰ ਯੂਨਿਟ ਕਹਿੰਦੇ ਆ।
ਅਤੇ ਅਸੀਂ ਤਮਾਮ ਹੀਲੇ ਵਰਤ ਕੇ ਵੀ ਜਿਹੜੀ ਹੈ ਸਾਡੀ ਉਹ ਲੋੜ ਜਿਹੜੀ ਹੈ ਉਹ ਪੂਰੀ ਨਹੀਂ ਹੋ ਰਹੀ। ਉਹਦਾ ਰੀਜ਼ਨ ਇਹ ਹੈ ਵੀ ਇਹਦੇ ਬਾਰੇ ਬਹੁਤ ਮਿਸਕਨਸੈਪਸ਼ਨ ਹੈ, ਇਹਦੇ ਇਹਨੂੰ ਲੈ ਕੇ ਬਹੁਤ ਸਾਰੇ ਭਰਮ ਭੁਲੇਖੇ ਨੇ ਜਾਂ ਲੋਕਾਂ ਨੂੰ ਇਹ ਲੱਗਦਾ ਸ਼ਾਇਦ ਇਹ ਲੋੜ ਪੂਰੀ ਹੋ ਰਹੀ ਹੈ। ਇਹ ਖੂਨਦਾਨ ਦਾ ਜਿਹੜਾ ਕੈਂਪ ਲਾਉਣ ਦਾ ਮਕਸਦ ਹੀ ਇਸੇ ਇਹ ਦਰਸਾਉਂਦਾ ਹੈ ਵੀ ਜਿਹੜੀ ਸਾਡੇ ਹਸਪਤਾਲ 'ਚ ਲੋੜ ਨਹੀਂ ਪੂਰੀ ਹੋ ਰਹੀ, ਅਸੀਂ ਇੱਥੇ ਕੈਂਪ ਲਗਾ ਕੇ ਪੂਰੀ ਕਰ ਰਹੇ ਹਾਂ। ਠੀਕ ਹੈ। ਸੋ ਸਿਰਫ ਚੈਲੰਜ ਇਹ ਨਹੀਂ ਵੀ ਅਸੀਂ ਖੂਨ ਇਕੱਠਾ ਕਰਨਾ ਹੈ, ਅਸੀਂ ਸਭ ਤੋਂ ਸੁਰੱਖਿਅਤ ਖੂਨ ਇਕੱਠਾ ਕਰਨਾ ਹੈ। ਤੁਸੀਂ ਦੇਖੋ, ਕੋਈ ਵੀ ਜਿਹੜੀ ਦਵਾਈ ਹੈ, ਅਸੀਂ ਦਵਾਈ ਦਵਾਈ ਦੇ ਲਈ ਜਦੋਂ ਉਹਨੂੰ ਦਵਾਈ ਤਿਆਰ ਕਰਨ ਦੇ ਲਈ ਫਾਰਮਾਸਿਊਟੀਕਲ ਕੰਪਨੀ ਨੂੰ ਬਹੁਤ ਹੀ ਕਰੜੇ ਜਿਹੜੇ ਹੈ ਜਿਹੜੀਆਂ ਕਾਨੂੰਨੀ ਜਿਹੜੀਆਂ ਹੈਗੀਆਂ ਰਿਕੁਆਇਰਮੈਂਟ ਤੋਂ ਲੰਘਣਾ ਪੈਂਦਾ ਹੈ। ਅਤੇ ਬਲੱਡ ਲਈ ਸਿਰਫ ਇੱਕੋ ਹੀ ਹੈ ਵੀ ਅਸੀਂ ਦੇਖਣਾ ਵੀ ਜਿਹੜਾ ਮਨੁੱਖੀ ਸਰੀਰ ਹੈ ਜਿੱਥੋਂ ਆ ਰਿਹਾ ਹੈ, ਜਿਹੜਾ ਡੋਨਰ ਹੈ, ਉਹ ਆਪਣੀ ਪੂਰੀ ਤਰ੍ਹਾਂ ਸਵਸਥ ਹੋਵੇ, ਸਵੱਛ ਹੋਵੇ, ਕਿਉਂਕਿ ਜਿਹੜਾ ਸਵਸਥ ਜਿਹੜਾ ਖੂਨਦਾਨੀ ਦਾ ਜਿਹੜਾ ਦਿੱਤਾ ਖੂਨ ਹੀ ਮਰੀਜ਼ ਲਈ ਅੰਮ੍ਰਿਤ ਦਾ ਦਵਾਈ ਦਾ ਕੰਮ ਕਰ ਸਕਦਾ ਹੈ। ਠੀਕ ਹੈ। ਸੋ ਦੋ ਤਰ੍ਹਾਂ ਦੇ ਬੇਸਿਕਲੀ ਤਾਂ ਹੋਰ ਬਹੁਤ ਸਾਰੀਆਂ ਕਿਸਮਾਂ, ਦੋ ਤਰ੍ਹਾਂ ਦੇ ਡੋਨਰ ਹੈ, ਰਿਪਲੇਸਮੈਂਟ ਡੋਨਰ ਅਤੇ ਜਿਹੜਾ ਹੈ ਵਲੰਟਰੀ ਡੋਨਰ। ਇਹ ਜਿਹੜੇ ਦੇ ਰਹੇ ਵਲੰਟਰੀ ਸਵੈਛਕ ਡੋਨਰ, ਜਿੰਨੀਆਂ ਵੀ ਰਿਸਰਚਿਸ ਹੋਈਆਂ ਉਹਦੇ ਵਿੱਚ ਇਹ ਸਾਬਤ ਹੋਇਆ ਹੈ ਜਿਹੜੇ ਸਵੈਛਕ ਖੂਨਦਾਨੀ ਹੈ ਉਹ ਸਾਡੇ ਲਈ ਬਿਹਤਰ ਬਿਹਤਰ ਹੈ। ਠੀਕ ਹੈ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ, ਅਤੇ ਮੈਂ ਕਹਿੰਦਾ ਰੱਬ ਸੁੱਖ ਰੱਖੇ ਅਤੇ ਸਾਡੀ ਇਹੀ ਆਸ ਰਹੇਗੀ ਵੀ ਐਵੇਂ ਹੀ ਖੂਨਦਾਨ ਦੇ ਕੈਂਪ ਲੱਗਦੇ ਰਹਿਣ ਅਤੇ ਲੋਕਾਂ ਦੀ ਮਦਦ ਹੁੰਦੀ ਰਹੇ।
ਹਾਂਜੀ, ਹਾਂ ਬਿਲਕੁਲ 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 ਬਿਲਕੁਲ।
ਬਿਲਕੁਲ ਖੂਨ ਦੀ ਕਿਤੇ ਕਮੀ ਨਾ ਹੋਵੇ ਅਤੇ ਐਵੇਂ ਹੀ ਲੋਕ।
ਹਾਂ ਬਿਲਕੁਲ, ਇਹ ਇਹਦੀ ਸਾਡਾ ਟਾਰਗੇਟ ਹੀ ਇਹੀ ਹੈ ਵੀ ਖੂਨ ਦੀ ਕਮੀ ਕਾਰਨ ਕੋਈ ਮਰੀਜ਼ ਦੀ ਜਾਨ ਨਾ ਜਾਵੇ ਅਤੇ ਖੂਨ ਦੀ ਕਮੀ ਕਾਰਨ ਕਿਸੇ ਨੂੰ ਬਹੁਤ ਜ਼ਿਆਦਾ ਔਖਿਆਈ 'ਚੋਂ ਨਾ ਲੰਘਣਾ ਪਵੇ।
ਹਾਂਜੀ,
ਇਹਦਾ ਇੱਕੋ ਇੱਕ ਹੈ, ਸਾਰੇ ਲੋਕਾਂ ਤੱਕ ਇਹੀ ਸੰਦੇਸ਼ ਹੈ ਵੀ ਹਰੇਕ ਪਰਿਵਾਰ 'ਚੋਂ ਘੱਟੋ ਘੱਟ ਇੱਕ ਬੰਦਾ ਜੇ ਖੂਨਦਾਨ ਕਰੇ ਤਾਂ ਕਦੀ ਖੂਨ ਦੀ ਕਮੀ ਨਹੀਂ ਆਏਗੀ। ਵਿਦੇਸ਼ਾਂ ਦੇ ਵਿੱਚ ਉਹ ਆਤਮ ਨਿਰਭਰ ਬਣ ਚੁੱਕੇ ਹੈ, ਉੱਥੇ ਲੋਕ ਇੰਨੇ ਕੁ ਜਾਗਰੂਕ ਹੈ, ਉਹ ਆਪ ਜਾ ਕੇ ਬਲੱਡ ਬੈਂਕਾਂ ਦੇ ਵਿੱਚ ਜਾ ਕੇ ਖੂਨਦਾਨ ਕਰ ਦਿੰਦੇ ਆ। ਸਾਡੇ ਅਜੇ ਅਜੇ ਉਹ ਪੜਾਅ ਪੂਰ ਕਰਨਾ ਹੈ। ਜੇ ਅਸੀਂ ਅੰਕੜਿਆਂ ਦੀ ਗੱਲ ਕਰੀਏ, ਸਿਰਫ ਇੱਕ ਫੀਸਦ ਆਬਾਦੀ ਵੀ ਜੇ ਹਰ ਸਾਲ ਨਿਯਮਿਤ ਤੌਰ 'ਤੇ ਖੂਨਦਾਨ ਕਰੇ ਤਾਂ ਸਾਨੂੰ ਖੂਨ ਦੀ ਕਮੀ ਲੋੜ ਨਹੀਂ ਪਏਗੀ ਜਾਂ ਸਾਨੂੰ ਔਖਿਆਈ ਨਹੀਂ ਆਏਗੀ। ਠੀਕ ਹੈ। ਸੋ ਇਹ ਜ਼ਰੂਰ ਪ੍ਰਣ ਕਰਨਾ ਚਾਹੀਦਾ। ਕੋਈ ਵੀ ਜਿਹੜਾ ਸਵੈਛਕ ਹੈ, ਅਠਾਰਾਂ ਤੋਂ ਲੈ ਕੇ ਪੈਂਹਠ ਸਾਲ ਤੱਕ, ਹੀਮੋਗਲੋਬਿਨ ਜਿਹੜਾ ਸਾਢੇ ਬਾਰਾਂ ਗ੍ਰਾਮ ਤੋਂ ਹੋਵੇ, ਭਾਰ ਜਿਹੜਾ ਪੰਤਾਲੀ ਤੋਂ ਪੰਜਾਹ ਤੋਂ ਵੱਧ ਹੋਣਾ ਚਾਹੀਦਾ ਅਤੇ ਆਪ ਉਹ ਸਰੀਰ ਤੰਦਰੁਸਤ ਹੋਵੇ। ਇੱਕ ਲੜਕਾ ਜਿਹੜਾ ਹੈ ਜਾਂ ਫੀਮੇਲ ਹੈ ਉਹ ਹਰ ਤਿੰਨ ਮਹੀਨੇ ਬਾਅਦ ਦੇ ਸਕਦਾ ਅਤੇ ਇੱਕ ਫੀਮੇਲ ਹੈ ਲੜਕੀ, ਉਹ ਚਾਰ ਮਹੀਨੇ ਬਾਅਦ ਡੋਨੇਟ ਕਰ ਸਕਦੀ ਹੈ। ਤੁਸੀਂ ਆਪਣੀ ਅਠਾਰਾਂ ਸਾਲ ਤੋਂ ਲੈ ਕੇ ਪੈਂਹਠ ਸਾਲ ਤੱਕ ਅਸੀਂ ਖੂਨਦਾਨ ਮਤਲਬ ਕੋਈ ਵੀ ਵਿਅਕਤੀ ਕਰ ਸਕਦਾ ਹੈ। ਠੀਕ ਹੈ। ਸੋ ਇਹਦੇ ਲਈ ਮਤਲਬ ਕੋਈ ਬਹੁਤ ਸੋਚਣ ਦੀ ਗੱਲ ਨਹੀਂ ਹੈ, ਬਹੁਤ ਆਸਾਨ ਹੈ, ਪੰਦਰਾਂ ਵੀਹ ਮਿੰਟ 'ਚ ਪ੍ਰੋਸੈਸ ਪੂਰਾ ਹੋ ਜਾਂਦਾ ਹੈ। ਪਰ ਇਹਦੇ ਨਾਲ ਤੁਹਾਨੂੰ ਕੋਈ ਨੁਕਸਾਨ ਨਹੀਂ, ਪਰ ਤੁਸੀਂ ਇੱਕ ਬਹੁਤ ਵਡਮੁੱਲੀ ਜਾਨ ਬਚਾ ਸਕਦੇ ਹੋ। ਠੀਕ ਹੈ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਅਤੇ ਜਾਣ ਕੇ ਤੁਹਾਡੇ ਵਿਚਾਰ। ਸੋ ਐਵੇਂ ਹੀ ਮੈਂ ਮੇਰੀ ਦੁਆਵਾਂ ਨੇ ਕਿ ਬਈ ਤੁਹਾਡੇ ਐਵੇਂ ਹੀ ਕੈਂਪ ਲੱਗਦੇ ਰਹਿਣ ਅਤੇ ਤੁਸੀਂ ਐਵੇਂ ਹੀ ਲੋਕਾਂ ਦੀ ਸੇਵਾ ਕਰਦੇ ਰਹੋ ਜੀ।
ਹਾਂਜੀ।
ਧੰਨਵਾਦ। ਸਾਡੇ ਨਾਲ ਜੁੜ ਚੁੱਕੇ ਨੇ ਜੀ ਪ੍ਰੋਫੈਸਰ ਸਰਾਓ ਸਰ। ਆਓ ਜਾਣਦੇ ਹਾਂ ਇਹਨਾਂ ਦੇ ਵਿਚਾਰ ਇਸ ਬਲੱਡ ਡੋਨੇਸ਼ਨ ਕੈਂਪ ਦੇ ਪ੍ਰਤੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬੇਟਾ।
ਸਰ, ਅੱਜ ਜਿਵੇਂ ਕਿ ਸਾਡੇ ਕਾਲਜ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਔਰਗਨਾਈਜ਼ ਕੀਤਾ ਗਿਆ ਐਨ ਐਸ ਐਸ ਵੱਲੋਂ, ਅਤੇ ਕੀ ਵਿਚਾਰ ਨੇ ਤੁਹਾਡੇ ਇਸ ਪ੍ਰਤੀ?
ਬੇਟਾ, ਇੱਕ ਸਾਡੀ ਇੱਕ ਰੂਟੀਨ ਪ੍ਰੈਕਟਿਸ ਹੈ। ਮਾਤਾ ਗੁਜਰੀ ਕਾਲਜ ਦਾ ਐਨ ਐਸ ਐਸ ਯੂਨਿਟ ਹਰ ਸਾਲ ਡਾਕਟਰ ਅੰਮ੍ਰਿਤਪਾਲ ਸਿੰਘ ਜਿਹੜੇ ਸਾਡੇ ਐਨ ਸੀ ਸੀ ਆਫੀਸਰ ਹੁੰਦੇ ਸੀਗੇ, ਉਹਨਾਂ ਦੀ ਯਾਦ ਵਿੱਚ ਇੱਕ ਬਲੱਡ ਡੋਨੇਸ਼ਨ ਕੈਂਪ, ਪਹਿਲਾ ਬਲੱਡ ਡੋਨੇਸ਼ਨ ਕੈਂਪ ਲਾਉਂਦਾ। ਇਹ ਸਾਡਾ ਤੀਸਰਾ ਬਲੱਡ ਡੋਨੇਸ਼ਨ ਕੈਂਪ ਹੈ ਡਾਕਟਰ ਅੰਮ੍ਰਿਤਪਾਲ ਸਿੰਘ ਦੀ ਯਾਦ ਦੇ ਵਿੱਚ, ਅਤੇ ਹਰ ਸਾਲ ਦੀ ਤਰ੍ਹਾਂ ਇਹਦੇ ਵਿੱਚ ਬੱਚੇ ਪਾਰਟੀਸਪੇਟ ਕਰਦੇ ਨੇ ਅਤੇ ਰਜਿੰਦਰਾ ਹੋਸਪਿਟਲ ਪਟਿਆਲਾ ਤੋਂ ਜਿਹੜੀ ਹੈ ਟੀਮ ਆਉਂਦੀ ਹੈ ਅਤੇ ਬਲੱਡ ਲੈ ਕੇ ਜਾਂਦੀ ਹੈ। ਇਹਦੇ ਵਿੱਚ ਅਪਰੋਕਸੀਮੇਟਲੀ ਅਸੀਂ ਸੌ ਯੂਨਿਟ ਦੇ ਕਰੀਬ ਜਿਹੜੇ ਨੇ ਬਲੱਡ ਜਿਹੜੇ ਨੇ ਕਲੈਕਟ ਕਰਦੇ ਹਾਂ। ਇਹਦੇ ਵਿੱਚ ਸਾਰੇ ਕਾਲਜ ਦੇ ਐਨ ਐਸ ਐਸ ਵਲੰਟੀਅਰਸ ਤੋਂ ਇਲਾਵਾ ਸਟੂਡੈਂਟਸ ਵੀ ਪਾਰਟੀਸਪੇਟ ਕਰਦੇ ਨੇ। ਇਹ ਇੱਕ ਜਿਹੜਾ ਇੱਕ ਨੋਬਲ ਕਾਜ਼ ਹੈ, ਜਿਹਦੇ 'ਚ ਜਿਹੜਾ ਗੌਰਮੈਂਟ ਰਜਿੰਦਰਾ ਹੋਸਪਿਟਲ ਹੈ, ਥੈਲੇਸੀਮਿਕ ਬੱਚੇ ਇਹਨਾਂ ਕੋਲ ਬਹੁਤ ਨੇ, ਰੈਗੂਲਰ ਪੇਸ਼ੈਂਟ ਨੇ, ਉਹਨਾਂ ਲਈ ਇਹਨਾਂ ਨੂੰ ਬਲੱਡ ਦੀ ਸ਼ੋਰਟੇਜ ਰਹਿੰਦੀ ਹੈ। ਜਦੋਂ ਜਦੋਂ ਵੀ ਸਾਨੂੰ ਰਿਕੁਐਸਟ ਕਰਦੇ ਨੇ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਕੈਂਪ ਲਾਈਏ। ਤਾਂ ਇਸ ਵਾਰ ਇਹਨਾਂ ਨੇ ਵੀ ਰਿਕੁਐਸਟ ਕੀਤੀ ਸੀ ਅਤੇ ਸਾਡਾ ਵੀ ਇਹ ਕੈਂਪ ਡਿਊ ਸੀਗਾ, ਤਾਂ ਅਸੀਂ ਜਿਹੜਾ ਕੈਂਪ ਹੈ ਇਹਨੂੰ ਮੈਨੇਜ ਅਰੇਂਜ ਕੀਤਾ।
ਸੋ ਧੰਨਵਾਦ ਸਰ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। Thank you sir. ਇਹ ਸੀਗੇ ਜੀ ਕੁਝ ਵਿਚਾਰ ਸਾਡੇ ਨਾਲ ਜੁੜੇ ਵਿਦਿਆਰਥੀਆਂ ਦੇ ਅਤੇ ਐਨ ਐਸ ਐਸ ਯੂਨਿਟ ਦੇ ਕੁਝ ਵਲੰਟੀਅਰਸ ਦੇ। ਜਿਵੇਂ ਕਿ ਸਾਨੂੰ N S S head professor Sarao ji ਨੇ ਦੱਸਿਆ ਕਿ ਇਹ ਬਲੱਡ ਡੋਨੇਸ਼ਨ ਦਾ ਉਪਰਾਲਾ ਪਿਛਲੇ ਕੁਝ ਸਾਲਾਂ ਤੋਂ ਸਾਡੇ ਕਾਲਜ ਦੇ ਵਿੱਚ ਚੱਲ ਰਿਹਾ ਅਤੇ ਹਰੇਕ ਸਾਲ ਹੀ ਐਨ ਐਸ ਐਸ ਯੂਨਿਟ ਅਤੇ ਮਾਤਾ ਗੁਜਰੀ ਕਾਲਜ ਇਸ ਨੂੰ ਸਾਡੇ ਕਾਲਜ ਦੇ ਵਿੱਚ ਆਯੋਜਿਤ ਕਰਵਾਉਂਦਾ ਹੈ, ਜਿਹਦੇ ਵਿੱਚ ਕਿ ਬਾਹਰੋਂ ਟੀਮਾਂ ਆਉਂਦੀਆਂ ਨੇ ਅਤੇ ਬੱਚਿਆਂ ਦੇ ਨਾਲ ਸਹਿਯੋਗ ਕਰਕੇ ਬਲੱਡ ਡੋਨੇਸ਼ਨ ਦਾ ਕੈਂਪ ਔਰਗਨਾਈਜ਼ ਕਰਦੀਆਂ ਨੇ ਅਤੇ ਉਹਨਾਂ ਦੇ ਖੂਨ ਨੂੰ ਕਿਸੇ ਲੋੜਵੰਦ ਤੱਕ ਪਹੁੰਚਾਉਂਦੀਆਂ ਨੇ। ਮੇਰੀ ਵੀ ਇਹੀ ਬੇਨਤੀ ਹੈ ਹਰ ਇੱਕ ਵਿਦਿਆਰਥੀ ਨੂੰ ਜੋ ਕਿ ਮੈਨੂੰ ਦੇਖ ਰਿਹਾ ਹੈ ਜਾਂ ਹਰੇਕ ਨੌਜਵਾਨ ਨੂੰ ਕਿ ਸਾਨੂੰ ਵੀ ਹਰੇਕ ਸਾਲ ਕੁਛ ਕੁਛ ਸਮੇਂ ਦੇ ਵਿੱਚ ਗੈਪ ਦੇ ਕੇ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ। ਇਹਦੇ ਨਾਲ ਸ ਇਹਦੇ ਨਾਲ ਕਿਸੇ ਲੋੜਵੰਦ ਦੀ ਮਦਦ ਹੁੰਦੀ ਹੈ ਅਤੇ ਸਾਡੇ ਵੀ ਸ਼ਰੂ ਸਰੀਰ ਦੇ ਵਿੱਚ ਨਵੇਂ ਖੂਨ ਦੀ ਉਪਜ ਹੁੰਦੀ ਹੈ। ਐਸਾ ਹੀ ਇੱਕ ਹੋਰ ਪ੍ਰੋਗਰਾਮ ਲੈ ਕੇ ਜਲਦ ਹੀ ਮਿਲਾਂਗੇ। ਜਦ ਤਾਈਂ ਮੈਨੂੰ ਸ਼ਿਵਮ ਭਾਟੀਆ ਨੂੰ ਦਿਓ ਇਜਾਜ਼ਤ। ਧੰਨਵਾਦ।